ਪੂਰੀਆਂ ਵਰਲਡ ਕਲਾਸ, ਜਿੰਨੇ ਬਾਹਰ ਘੁੰਮੇ ਆ ਭਰਾ ਸਾਡੇ, ਉਹਨਾਂ ਨੇ ਦੇਖਿਆ ਹੋਣਾ। ਔਰ ਜਿਹੜੇ ਮਤਲਬ ਕਿ ਉਹਦੇ ਵਿੱਚ ਕੀ ਹੋਏਗਾ ਕਿ ਜਿਸ ਤਰ੍ਹਾਂ ਯੂਰਪ ਦੀਆਂ ਰੋਡਸ ਆ, ਉੱਦਾਂ ਲੱਗਣਗੀਆਂ। ਉੱਥੇ ਬੈਂਚ ਵੀ ਹੋਣਗੇ, ਉੱਥੇ ਸਾਈਕਲ ਟਰੈਕ ਵੀ ਹੋਣਗੇ। ਜੇ ਕਿਤੇ ਇੱਕ ਅੱਧੀ ਜਗ੍ਹਾ ਸਾਈਕਲ ਟਰੈਕ ਨਹੀਂ ਬਣ ਸਕੇਗਾ, ਨਹੀਂ ਹੋਏਗਾ, ਪਰ ਸਾਈਕਲ ਟਰੈਕ ਵੀ ਹੋਣਗੇ, ਉੱਥੇ ਟ੍ਰੈਫਿਕ ਵੀ ਚੱਲੇਗਾ, ਉੱਥੇ ਬੱਸ ਸਟਾਪ ਵੀ ਹੋਣਗੇ। ਪਰ it will be amazing. ਲੋਕੀ ਪੈਦਲ ਵੀ ਚੱਲ ਸਕਣਗੇ। ਜਿਸ ਤਰ੍ਹਾਂ ਕੋਈ ਵੈਂਡਰ ਹੈਗੇ ਆ, ਜੇ ਕੋਈ ਏਰੀਆ ਹੋਏਗਾ ਜਿੱਥੇ ਥੋੜ੍ਹਾ ਜ਼ਿਆਦਾ, ਉਹ ਵੀ ਉੱਥੇ ਖੜ੍ਹੇ ਰਹਿਣਗੇ। ਇੱਕ ਤਰ੍ਹਾਂ ਆਪਾਂ ਸ਼ਹਿਰ ਦੀ ਹੁਣ ਸ਼ਕਲ ਬਦਲਣਾ ਚਾਹੁੰਦੇ ਹਾਂ, ਮਤਲਬ ਪੂਰੇ ਪੰਜਾਬ ਦੇ ਸ਼ਹਿਰਾਂ ਦੀ ਬਦਲਣਾ ਚਾਹੁੰਦੇ ਹਾਂ। ਪਰ ਮੈਂ ਤੁਹਾਨੂੰ ਜਿਹੜਾ ਇਹ ਹੈਗਾ, ਇਹ ਜਿਹੜੀਆਂ ਸੜਕਾਂ ਬਣਨਗੀਆਂ, ਇਹ ਸਾਰੀਆਂ ਸੜਕਾਂ ਦੇ ਜਿਹੜੇ ਆਰਕੀਟੈਕਟ ਹੈ ਜਾਂ ਡਿਜ਼ਾਈਨਰ ਹੈਗੇ ਆ, ਉਹ ਨੈਸ਼ਨਲ ਵੀ ਹੋਣਗੇ ਅਤੇ ਇੰਟਰਨੈਸ਼ਨਲ ਵੀ ਹੋਣਗੇ। ਮਤਲਬ ਜਿਹੜੀ ਐਗਜ਼ੀਕਿਊਸ਼ਨ ਇਹ ਹੋਣਗੇ, ਪਰ ਅਸੀਂ ਜਿਹੜੇ ਆਈਡੀਆ ਆ ਬਾਹਰੋਂ ਲਵਾਂਗੇ ਤਾਂ ਕਿ ਇਹ ਜਿਨ੍ਹਾਂ ਨੇ ਆਲਰੇਡੀ ਪਹਿਲਾਂ ਬਣਾਇਆ ਹੋਵੇ ਉਹ ਹੋਣਗੇ। ਜਿਹੜੇ ਸੈਂਟਰ ਵਰਜ ਹੋਣਗੇ ਇਹਨਾਂ ਦੀਆਂ, ਉਹਦੇ 'ਚ ਪ੍ਰੋਪਰ ਲੈਂਡਸਕੇਪਿੰਗ, ਹਾਰਟੀਕਲਚਰ ਪਲਾਨ ਸਾਰਾ ਕੁਛ ਹੋਏਗਾ। ਵਰਲਡ ਕਲਾਸ ਸਾਈਨੇਜਸ ਲੱਗਣਗੇ ਆਲ ਅਰਾਊਂਡ। ਜਿਸ ਤਰ੍ਹਾਂ ਆਪਾਂ ਬਾਹਰ ਜਾਂਦੇ ਹਾਂ, ਉਹ ਜਿਹੜੀ ਐਡ ਵੀ ਚੱਲਦੀ ਹੁੰਦੀ, ਕਿੰਨੇ ਸੋਹਣੇ ਲੱਗਦੇ ਬੋਰਡ ਲੱਗੇ, ਉਸ ਤਰ੍ਹਾਂ ਦੇ ਬੋਰਡ ਲੱਗਣਗੇ, ਫੁੱਲ ਲੱਗਣਗੇ। ਇੱਦਾਂ ਲੱਗੇਗਾ ਕਿ ਤੁਸੀਂ ਮਤਲਬ ਕਿ ਪੁਰਾਣੀਆਂ ਸੜਕਾਂ ਭੁੱਲ ਜਾਓਗੇ ਜਿਹੜੀਆਂ ਇਹ ਸੜਕਾਂ ਅਸੀਂ ਬਣਾ ਰਹੇ ਹਾਂ। ਜਿਹੜੀਆਂ ਇਲੈਕਟ੍ਰੀਸਿਟੀ ਲਾਈਨਸ ਹੈ, ਨੀਟ ਐਂਡ ਕਲੀਨ ਹੋਣਗੀਆਂ ਜਾਂ ਕੋਸ਼ਿਸ਼ ਹੋਏਗੀ। ਆਓ ਬੱਗਾ ਸਾਹਿਬ, ਆਓ ਆਓ ਮਾਲਕੋ ਆਓ। ਇਹ ਮੈਂ ਸੜਕਾਂ ਬਾਰੇ। ਅੱਛਾ, ਜਿਹੜੀਆਂ ਇਲੈਕਟ੍ਰਿਕ ਲਾਈਨਸ ਹੋਣਗੀਆਂ ਜਾਂ ਤਾਂ ਨੀਟ ਐਂਡ ਕਲੀਨ ਹੋਣਗੀਆਂ, ਜੇ ਆਊਟ ਕੋਸ਼ਿਸ਼ ਕਰਾਂਗੇ ਕਿ ਮੈਕਸੀਮਮ ਜਿਹੜੀਆਂ ਇਲੈਕਟ੍ਰੀਸਿਟੀ ਲਾਈਨਸ ਆ ਉਹ ਅੰਡਰਗਰਾਊਂਡ ਜਾਣ, ਪਰ ਕਈ ਵਾਰੀ ਅੰਡਰਗਰਾਊਂਡ ਦੀ ਕਈ ਜਗ੍ਹਾ ਪ੍ਰੋਬਲਮ ਹੁੰਦੀ ਆ, ਬਟ ਬਹੁਤ ਚੰਗਾ। ਸਟਰੀਟ ਲਾਈਟਾਂ, water supply lines, bus stand, ਦਰੱਖਤ ਦੇ ਮੈਂ ਪਹਿਲਾਂ ਵੀ ਕਹਿ ਚੁੱਕਾ। ਮਤਲਬ ਕਿ ਲੋਕੀ ਅਤੇ ਵਹੀਕਲ ਤੁਹਾਨੂੰ ਦਿਸੇਗਾ ਵੀ ਇਕੱਠੇ ਜਾ ਰਹੇ ਆ ਔਰ ਇਹ ਬੜਾ ਵਧੀਆ ਹੋਏਗਾ। ਔਰ ਇਹਨਾਂ ਦੀ ਜਿਹੜੀ ਮੇਨਟੇਨੈਂਸ ਹੈ, ਜਦੋਂ ਚੀਜ਼ਾਂ ਬਣ ਜਾਂਦੀਆਂ ਫਿਰ ਮੇਨਟੇਨ ਨਹੀਂ ਹੁੰਦੀਆਂ। ਇਹ ਜਿਹੜਾ ਕੰਟਰੈਕਟਰ ਨੂੰ ਕੰਟਰੈਕਟ ਦੇਵਾਂਗੇ, ਉਹ 10 ਸਾਲ ਦਾ ਨਾਲ ਉਹਦਾ ਮੇਨਟੇਨੈਂਸ ਦਾ, ਰਿਪੇਅਰ ਦਾ ਔਰ ਉਹਦਾ ਨਾਲ ਕੰਟਰੈਕਟ ਜਾਏਗਾ, ਤਾਂ ਕਿ ਸਾਨੂੰ ਉਹ ਅਸੀਂ ਜੋ ਵੀ ਬਿੱਡ ਪਾਵਾਂਗੇ ਉਹਦੇ ਵਿੱਚ ਉਹਨੂੰ ਕੁਛ ਪੈਸੇ ਰੱਖਾਂਗੇ, ਜਿਹੜਾ ਮੇਨਟੇਨੈਂਸ ਦੀ ਕੋਸਟ ਹੋਏਗੀ, ਉਹ ਅਸੀਂ ਹਰ ਸਾਲ ਉਹਨੂੰ ਰਿਲੀਜ਼ ਕਰਾਂਗੇ ਅਗਲੇ 10 ਸਾਲਾਂ 'ਚ, ਤਾਂ ਕਿ ਇਹ ਜਿਹੜੇ ਇਹ ਸਿਰਫ ਇਹ ਨਹੀਂ ਕਿ ਬਣ ਗਏ ਫਿਰ ਦੁਬਾਰਾ ਖਰਾਬ ਹੋ ਗਏ, ਇਹ ਮੇਨਟੇਨਡ ਰਹਿਣਗੇ। ਔਰ ਜਿੰਨੀ ਕਲੀਨਿੰਗ ਹੋਏਗੀ ਮੈਕਨਾਈਜ਼ਡ ਮਸ਼ੀਨਾਂ ਨਾਲ ਹੋਏਗੀ ਇਹ ਸੜਕਾਂ ਦੀ, ਔਰ ਜਿਹੜੀਆਂ ਆਪਾਂ ਦੇਖਦੇ ਹਾਂ ਹੋਟਲਾਂ 'ਚ ਚੱਲਦੀਆਂ ਮਸ਼ੀਨਾਂ, ਉਸ ਤਰ੍ਹਾਂ ਹੋਏਗੀ, ਸਾਰਾ ਸਾਫ ਸੁਥਰਾ ਰਹੇਗਾ। ਔਰ ਮਤਲਬ ਜਿਹੜੀਆਂ ਕੰਸਟਰਕਸ਼ਨ ਕੰਪਨੀਆਂ ਵੀ ਅਸੀਂ ਹਾਇਰ ਕਰਾਂਗੇ, ਸਿਰਫ ਉਹਨਾਂ ਨੂੰ ਕਰਾਂਗੇ ਜਿਹੜੇ ਆਲਰੇਡੀ ਬਣਾ ਚੁੱਕੇ, ਚਾਹੇ ਆਰਕੀਟੈਕਟ ਹੈ, ਡਿਜ਼ਾਈਨਰ ਹੈ, ਕੰਸਟਰਕਸ਼ਨ ਕੰਪਨੀ ਹੈ। ਇਹ ਨਹੀਂ ਵੀ ਕਿਸੇ ਨੂੰ ਨਵੇਂ ਨੂੰ ਦੇਤਾ। ਉਸੇ ਹਿਸਾਬ ਨਾਲ ਚੱਲਾਂਗੇ ਕਿ ਜਿਹੜੇ ਇਹ ਪਹਿਲਾਂ ਬਣਾ ਚੁੱਕੇ ਆ। ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਕਿ 10 ਸਾਲ ਦਾ ਇਹਨਾਂ ਦਾ ਹੋਏਗਾ। ਹੁਣ ਮੈਂ ਤੁਹਾਨੂੰ ਲੁਧਿਆਣੇ ਦੀਆਂ ਸੜਕਾਂ ਦੱਸ ਰਿਹਾ ਕਿ ਜਿਹੜੀਆਂ ਤਿੰਨ ਤਿੰਨ ਇਹਨਾਂ ਨੇ ਚੁਣੀਆਂ। ਸਭ ਨਾਲੋਂ ਪਹਿਲੀ ਸੜਕ ਇਹ ਦੇਖੋ, ਇਹ ਵੀ ਜਿਹੜੀਆਂ ਸੜਕਾਂ ਚੁਣੀ ਗਈਆਂ, ਇਹ ਲੋਕਾਂ ਨਾਲ ਗੱਲ ਕੀਤੀ ਗਈ, ਕਾਰਪੋਰੇਸ਼ਨ ਕਮਿਸ਼ਨਰ ਨਾਲ ਗੱਲ ਕੀਤੀ ਗਈ, ਐਮਐਲਏ ਸਾਹਿਬਾਨ ਨਾਲ ਗੱਲ ਕੀਤੀ ਗਈ, ਹਰੇਕ ਨਾਲ ਪੁੱਛ ਕੇ ਕਿ ਤੁਹਾਡਾ ਕੀ ਖਿਆਲ ਹੈ, ਕਿਹੜੀਆਂ ਸੜਕਾਂ 'ਚ ਜ਼ਿਆਦਾ ਲੋੜ ਹੈ। ਜਿਹੜੀ ਇੱਕ ਸੜਕ ਪਹਿਲੀ ਹੈਗੀ ਹੈ, ਉਹ ਹੈਗੀ ਹੈ ਜਗਰਾਉਂ ਪੁਲ ਤੋਂ ਲੈ ਕੇ ਸ਼ੇਰਪੁਰ ਚੌਂਕ ਤੱਕ। ਇਹ 6.5 ਕਿਲੋਮੀਟਰ ਦੀ ਰੋਡ ਹੈ। ਇਹ ਸੜਕ ਚੌੜੀ ਵੀ ਹੈ, ਇੱਥੇ ਕੰਮ ਵੀ ਹੋ ਸਕਦਾ। ਤੁਸੀਂ ਦੇਖਿਆ ਹੋਣਾ ਜਿਹੜਾ ਢੋਲੇਵਾਲ ਚੌਂਕ ਕੋਲ, ਮੰਜੂ ਸਿਨੇਮੇ ਕੋਲ, ਹੋਰ ਇਹ ਜਗਰਾਉਂ ਵਾਲੇ ਪੁਲ ਤੋਂ ਉੱਪਰੋਂ ਲੈ ਕੇ ਉੱਥੇ ਤੱਕ ਇੱਕ ਸੜਕ ਇਹ ਹੋਏਗੀ। ਦੂਜਾ ਜਿਹੜਾ ਆਪਣਾ ਲੁਧਿਆਣਾ ਜਾਣਿਆ ਜਾਂਦਾ, ਜਦੋਂ ਵੀ ਕੋਈ ਬਾਹਰੋਂ ਆਉਂਦਾ ਸੀ ਜਾਂ ਕੁਛ ਆਉਂਦਾ ਸੀ, ਉਹ ਕਹਿੰਦਾ ਮੈਂ ਚੌੜੇ ਬਾਜ਼ਾਰ ਜਾਣਾ। ਚੌੜਾ ਬਾਜ਼ਾਰ ਪੂਰਾ 1.75 ਕਿਲੋਮੀਟਰ ਦਾ ਉਹ ਕਰ ਰਹੇ ਹਾਂ। ਘੰਟਾ ਘਰ ਚੌਂਕ ਤੋਂ ਲੈ ਕੇ 1.75 ਕਿਲੋਮੀਟਰ ਦਾ ਚੌੜਾ ਬਾਜ਼ਾਰ ਬਿਲਕੁਲ ਐਦਾਂ ਦਾ ਹੀ ਬਣੇਗਾ ਜਿੱਦਾਂ ਅਸੀਂ ਕਹਿ ਰਹੇ ਹਾਂ। ਇੱਕ ਘੁਮਾਰ ਮੰਡੀ ਰੋਡ ਇਹ ਹੋਏਗਾ ਫੁਹਾਰੇ ਵਾਲੇ ਚੌਂਕ ਤੋਂ ਲੈ ਕੇ ਤੇ ਆਰਤੀ ਸਿਨੇਮਾ ਜਿਹੜਾ ਚੌਂਕ ਹੈ, ਉਹ ਪੂਰਾ ਲੂਪ ਹੈਗਾ, ਇਹ ਹੈਗਾ 4.25 ਕਿਲੋਮੀਟਰ ਦਾ। ਇਹ ਟੋਟਲ 12.5 ਕਿਲੋਮੀਟਰ ਸੜਕ ਬਣਦੀ ਹੈ। ਇਹ ਸੜਕਾਂ ਮਤਲਬ ਕਿ ਇਹ ਸਾਰੀਆਂ ਬਣਨ।